ਭਾਜਪਾ ਵਿੰਗੇ ਟੇਢੇ ਢੰਗ ਨਾਲ ਉਹਨੂੰ ਲਾਗੂ ਕਰ ਰਹੀ ਆ। ਉਹਦਾ ਪਹਿਲਾ ਕਾਰਨ ਇਹੀ ਸੀਗਾ ਵੀ ਅਸੀਂ ਮਾਲ ਖਰੀਦਾਂਗੇ। ਅਸੀਂ ਕਹਿੰਦਾ ਜੇ ਸੈਲੋ ਨੇ ਮਾਲ ਖਰੀਦਣਾ, ਜਿਵੇਂ ਵਪਾਰੀ ਮੰਡੀ ਚੋਂ ਖਰੀਦਦਾ, ਅਸੀਂ ਢੇਰੀ ਕਰਾਂਗੇ, ਉੱਥੋਂ ਲੈ ਕੇ ਜਾ ਕੇ ਆਪਦਾ ਭਰ ਕੇ ਲੈ ਜਾਵੇ। ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ, ਕਿਉਂਕਿ ਉਹ ਸਾਨੂੰ ਮਾਰਕੀਟ ਫੀਸ ਦਊਗਾ। ਮਾਰਕੀਟ ਫੀਸ ਦੇ ਕੇ ਫਿਰ ਉਹ ਲੈ ਕੇ ਜਾਊ। ਗੋਦਾਮਾਂ 'ਚ ਤਾਂ ਰੱਖਣਾ ਹੀ ਆ, ਗੋਦਾਮ ਬਣਾ ਲੇ, ਭਾਵੇਂ ਪ੍ਰਾਈਵੇਟ ਬਣਾ ਲੇ, ਜੇ ਉਹਦੇ ਬਣਾ ਲੇ, ਪਰ ਮਾਲ ਮੰਡੀਆਂ 'ਚੋਂ ਜਾਣਾ ਚਾਹੀਦਾ। ਜ਼ਿਮੀਂਦਾਰਾਂ ਨੂੰ ਇਹੀ ਬੇਨਤੀ ਆ ਅਸੀਂ ਵੀ ਤੁਸੀਂ ਮਾਲ ਆ ਜਿਹੜਾ ਮੰਡੀਆਂ 'ਚ ਲੈ ਕੇ ਜਾਓ, ਅਸੀਂ ਉਹਨਾਂ ਨੂੰ ਦਿੰਦੇ ਆ। ਦੂਜੀ ਗੱਲ ਜਿਹੜੀ ਇਹ ਇਹਨਾਂ ਦਾ ਘਿਰਾਓ ਕਰਨ ਦੀ ਗੱਲ ਕਰਦੇ ਆ, ਘਿਰਾਓ ਸਾਡਾ ਸ਼ਾਂਤਮਈ ਪ੍ਰੋਗਰਾਮ ਰਿਹਾ, ਸ਼ਾਂਤਮਈ ਚੱਲੂਗਾ। ਔਰ ਅਸੀਂ ਵਿਰੋਧ ਇਸ ਕਰਕੇ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿਹੜਾ ਸ਼ੰਕਾ, ਉਹ ਬਹੁਤ ਵੱਡੀ ਸ਼ੰਕਾ ਵੀ ਜਿਹੜਾ ਸਾਡਾ ਕਾਨੂੰਨ ਬਣੇ ਹੋਏ ਨੇ, ਉਹਨਾਂ ਕਾਨੂੰਨਾਂ 'ਚ ਤਬਦੀਲੀ ਹੋਣੀ ਆ, ਇਹ ਭਾਜਪਾ ਸਰਕਾਰ ਮੋਦੀ ਨੇ ਕਰਨੀ ਆ। ਅਸੀਂ ਜਿਹੜਾ ਕਾਨੂੰਨ ਆ ਉਹਨੂੰ ਨਹੀਂ ਇਹ ਲਾਗੂ ਕਰਨ ਦੇਵਾਂਗੇ। ਇਸ ਕਰਕੇ ਅਸੀਂ ਭਾਜਪਾ ਦੇ ਖਿਲਾਫ ਆ। ਸਵਾਲ ਅਸੀਂ ਜਿਹੜੀ ਮੌਜੂਦਾ ਸਰਕਾਰ ਆ ਪੰਜਾਬ ਦੀ, ਉਹਨੂੰ ਵੀ ਪੁੱਛਾਂਗੇ ਸ਼ਾਂਤਮਈ ਢੰਗ ਨਾਲ ਵੀ ਜੋ ਵਾਅਦੇ ਕੀਤੇ ਸੀ ਉਹਨੂੰ ਪੂਰੇ ਕਰੋ।
ਤੇ ਕਿਸਾਨਾਂ ਨੂੰ ਕੀ ਕਹਿਣਾ ਵਾ ਜਿਹੜੇ
ਕਿਸਾਨਾਂ ਨੂੰ ਦੋ ਅਪੀਲਾਂ ਨੇ ਵੀ ਇੱਕ ਤਾਂ ਕਣਕ ਸੁਕਾ ਕੇ ਮੰਡੀ 'ਚ ਲੈ ਕੇ ਜਾਓ, ਦੂਜੀ ਅਪੀਲ ਇਹ ਆ ਵੀ ਸ਼ੈਲੋ 'ਚ ਕੋਈ ਮਾਲ ਨਹੀਂ ਜਾਣਾ ਚਾਹੀਦਾ। ਅਸੀਂ ਜੇ ਜਾਊ ਤਾਂ ਅਸੀਂ ਸ਼ੈਲੋ ਮੂਹਰੇ ਸਾਡੀ ਸੰਯੁਕਤ ਮੋਰਚਾ ਫੈਸਲਾ ਕਰੂਗੀ, ਫਿਰ ਅਸੀਂ ਉਸ ਹਿਸਾਬ ਨਾਲ ਕਰਕੇ ਉਹਦਾ ਘਿਰਾਓ ਵੀ ਕਰਾਂਗੇ।
ਤੇ ਵਿਰੋਧ ਵਿਰੋਧ ਫਿਰ ਵਿਰੋਧ ਵਿਰੋਧ ਨੂੰ ਲੈ ਕੇ
ਉਸ ਤੋਂ ਬਾਅਦ ਵੀ ਅਸੀਂ ਘਿਰਾਓ ਕਰ ਸਕਦੇ ਹਾਂ। ਹੁਣ ਵੀ ਅਸੀਂ ਮੂਹਰੇ ਰੋਕ ਕੇ ਲੋ- ਲੋਕਾਂ ਨੂੰ ਲਾਮਬੰਦ ਕਰਾਂਗੇ ਵੀ ਅਸੀਂ ਮੰਡੀਆਂ 'ਚ ਮਾਲ ਸੁੱਟੋ, ਸ਼ੈਲੋ 'ਚ ਮਾਲ ਨਹੀਂ ਜਾਣਾ।
ਤੇ ਬੀਜੇਪੀ ਦੇ ਜਿਹੜੇ ਉਮੀਦਵਾਰ ਹੈਗੇ ਨੇ, ਉਹਨਾਂ ਦਾ ਘਿਰਾਓ ਜਾਂ ਉਹਨਾਂ ਦੇ ਵਿਰੋਧ?
ਉਸ ਬੀਜੇਪੀ ਦੇ ਸਾਰਿਆਂ ਦਾ ਕੋਈ ਹੋਵੇ, ਭਾਵੇਂ ਕਾਂਗਰਸ ਹੋ ਗਿਆ ਹੋਵੇ, ਕਿਸੇ ਹੋ ਗਿਆ ਹੋਵੇ, ਇਹ ਤਾਂ ਐਵੇਂ ਆ ਬਿੱਟੂ ਉਦੋਂ ਹੀ ਦਿੱਲੀ ਧਰਨਾ ਲਾਉਂਦਾ ਸੀ। ਇਹ ਤਾਂ ਆਪਦੇ ਨਾਲ ਨਾ ਹੁਣ ਚੂਹਾ ਖੁੱਡ 'ਚ ਵੱੜਦਾ, ਆਪਦੀ ਜਾਨ ਨੂੰ ਲੁਕਾਉਂਦਾ ਫਿਰਦਾ। ਹੁਣ ਤਾਂ ਆਪਦੀ ਜਾਨ ਨੂੰ ਲੁਕਾਉਂਦੇ ਫਿਰਦੇ ਨੇ ਜਿੰਨੇ ਕਾਂਗਰਸ ਦੇ ਭੱਜ ਭੱਜ ਕੇ ਜਾਂਦੇ ਨੇ। ਉਹ ਈਡੀ ਤੋਂ ਡਰਦੇ ਨੇ, ਉਹ ਨਹੀਂ ਜਾਂਦੇ ਉਹ ਈਡੀ ਦੇ ਆ ਆ ਜਿਹੜੀ ਦੂਜੀ ਇੱਕ ਹੋਰ ਆ ਸੇਫਟੀ ਵਾਲੇ, ਉਹਨਾਂ ਤੋਂ ਡਰਦੇ ਨੇ। ਇਸ ਕਰਕੇ ਇਹਨਾਂ ਦਾ ਇਤਬਾਰ ਨਾ ਕਰੋ। ਸਿਆਸੀ ਲੀਡਰ ਨੂੰ ਹੁਣ ਫਸਲਾਂ ਨੂੰ ਬਟੇਰੇ ਜਿਵੇਂ ਆ ਜਾਂਦੇ ਨੇ ਨਾ, ਹੁਣ ਇਹਨਾਂ ਦੀ ਰੁੱਤ ਆਈ ਹੋਈ ਆ, ਪੈਸੇ ਲੈਣ ਦੀ ਰੁੱਤ ਆਈ ਆ। ਹੁਣ ਇਹ ਪੈਸੇ ਵੀ ਲੈਂਦੇ ਨੇ।